ਚੋਣਾ ਨੂੰ ਲੈ ਕੇ ਕਪੂਰਥਲਾ ਪੁਲਿਸ ਨੇ ਇੱਕ ਮੌਕ ਡ੍ਰਿਲ ਕੀਤੀ ਹੈ ਜਿਸ ਵਿੱਚ ਕਪੂਰਥਲਾ ਦੇ ਜ਼ਿਲ੍ਹਾ ਸਾਂਝ ਕੇਂਦਰ ਸਦਰ ਵਿੱਚ ਵਿਸਫੋਟਕ ਨਾਲ ਭਰਿਆ ਇੱਕ ਵੱਡਾ ਬੈਗ ਰੱਖਿਆ ਗਿਆ ਸੀ ਇਸ ਦੇ ਨਾਲ ਹੀ ਕਪੂਰਥਲਾ ਸਾਂਝ ਕੇਂਦਰ ਦੇ ਆਲੇ ਦੁਆਲੇ 400 ਤੋਂ 500 ਮੀਟਰ ਦੇ ਘੇਰੇ ਦੇ ਖੇਤਰ ਨੂੰ ਖਾਲੀ ਕਰਵਾ ਲਿਆ ਗਿਆ ਸੀ ਉਸ ਤੋਂ ਬਾਅਦ ਚਾਰੇ ਪਾਸੇ ਪੁਲਿਸ ਸਨਾਨਤ ਕਰ ਦਿੱਤੀ ਗਈ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਪੂਰੀ ਤਰ੍ਹਾਂ ਰੋਕ ਦਿੱਤਾ ਗਿਆ ਕੁਝ ਸਮੇਂ ਬਾਅਦ ਬੰਬ ਸੁਰੱਖਿਆ ਦਸਤੇ ਨੇ ਮੌਕੇ ਤੇ ਪਹੁੰਚ ਕੇ ਪੂਰੀ ਮੁਸਤੈਦਗੀ ਦੇ ਨਾਲ ਡੇਢ ਘੰਟੇ ਦੇ ਅੰਦਰ ਉਕਤ ਬੰਬ ਨੂੰ ਨਕਾਰਾ ਕਰ ਦਿੱਤਾ। ਇਸ ਸਬੰਧ ਦੇ ਵਿੱਚ ਐਸਪੀ ਹੈੱਡਕੁਆਰਟਰ ਵੱਲੋਂ ਕਿਹਾ ਗਿਆ ਹੈ ਕਿ ਅਜਿਹੀ ਮੌਕ ਟ੍ਰਿਲ ਪੁਲਿਸ ਦੀ ਚੌਕਸੀ ਨੂੰ ਦਰਸਾਉਂਦੀ ਹੈ। ਸੁਰੱਖਿਆ ਟੀਮ ਨੇ ਮੌਕੇ ਉਤੇ ਤੁਰੰਤ ਜਵਾਬੀ ਕਾਰਵਾਈ ਕੀਤੀ ਅਤੇ 1 ਘੰਟਾ 60 ਮਿੰਟ ਦੇ ਸਮੇਂ ਦੇ ਵਿੱਚ ਇਸ ਨੂੰ ਪੂਰਾ ਕੀਤਾ। ਸਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਜਿਹੜੇ ਸਦਰ ਥਾਣੇ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਇੰਤਜ਼ਾਮ ਕੀਤਾ ਗਿਆ ਤਾਂ ਬੰਬ ਦੀ ਵੀ ਜਿਹੜੀ ਅਫਵਾਹਾਂ ਉਡਾਈਆਂ ਜਾ ਰਹੀ ਹੈ ਸਾਰਾ ਕੀ ਮਾਮਲਾ ਕੀ ਹੈ ਬੇਸਿਕਲੀ ਸਪੈਸ਼ਲ ਡੀਜੀਪੀ ਲਾਡ ਆਰਡਰ ਦੀ ਹਦਾਇਤਾਂ ਤੇ ਅੱਜ ਅੱਜ ਅਸੀਂ ਮੈਡਮ ਐਸਐਸਪੀ ਵਾਸ਼ਲਾ ਗੁੱਤਾ ਜੀ ਦੀ ਸੁਪਰਵਾਈਜ਼ਨ ਹੇਠ ਅਸੀਂ ਇੱਕ ਡ੍ਰਿਲ ਨੂੰ ਕੰਡਕਟ ਕੀਤਾ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ ਤੇ ਉਹਦੇ ਵਿੱਚ ਜਿਹੜੀਆਂ ਸਾਡੇ ਲੋਕਲ ਡਿਸਟ੍ਰਿਕਟ ਦੀਆਂ ਯੂਨਿਟ ਸੀਗੀਆਂ ਜਿਵੇਂ ਲੋਕਲ ਪੁਲਿਸ ਐਂਬੂਲੈਂਸ ਮੈਡੀਕਲ ਟੀਮ ਜਿਹੜੀ ਹੈ ਫਾਇਰ ਬ੍ਰਿਗੇਡ ਦੀ ਟੀਮ ਤੇ ਲੋਕਲ ਜਿਹੜੇ ਹੋਰ ਟੀਮਾਂ ਹੈਗੀਆਂ ਉਹਨਾਂ ਦਾ ਇੱਕ ਰਿਸਪੌਂਸ ਟਾਈਮ ਚੈੱਕ ਕੀਤਾ ਗਿਆ ਅਸੀਂ ਦੇਖਿਆ ਕਿ ਜੇਕਰ ਇਦਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਆਂਦੀ ਹੈ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਤਿਆਰ ਹਾਂ ਤੇ ਸਾਡਾ ਜਿਹੜਾ ਹੈ ਰਿਸਪੌਂਸ ਟਾਈਮ ਕਿੰਨਾ ਰਹੇਗਾ ਜੀ ਸਰ ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੇ ਡੀਟੇਲ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰਵਾਸੀ ਦਾ ਦੈਸ਼ਤ ਦਾ ਮਾਹੌਲ ਫੈਲਦਾ ਨਹੀਂ ਇਹ ਨਹੀਂ ਹੈਗਾ ਅਸੀਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਕੋਈ ਅਨਸਫਾਮੀ ਘਟਨਾ ਨਾ ਹੋ ਜਾਵੇ ਉੱਤੇ ਅੱਜਕੱਲ ਜਿਹੜਾ ਕ੍ਰਾਈਮ ਹੈਗਾ ਹਰ ਕਿਸਮ ਦਾ ਹੋ ਰਿਹਾ ਹੈ ਜੂ ਅਸੀਂ ਹਰ ਤਰ੍ਹਾਂ ਪੰਜਾਬ ਪ੍ਰਸ਼ਾਸਨ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਜਿਹੜੀ ਹੈ ਟਰਲ ਨੂੰ ਕੰਡਕਟ ਕੀਤਾ ਹੈ ਸਰ ਆਨਵਰ ਟਾਈਮ ਦੇ ਵਿੱਚ ਇਸ ਤਰੀਕੇ ਨਾਲ ਪਬਲਿਕ ਨੂੰ ਵੀ ਅਵੇਰਨੈਸ ਕੀਤਾ ਜਾਊਗਾ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਕਿ ਮੁਲਾਜ਼ਮ ਨੂੰ ਬਿਲਕੁਲ ਜੀ ਕਿਉਂਕਿ ਇਹਦੇ ਵਿੱਚ ਤਾਂ ਫਰਸਟ ਜਿਹੜੇ ਰਿਸਪੌਂਡਰ ਹੈ ਜੀ ਅਸੀਂ ਆ ਉਥੇ ਜਿਹੜੀ ਪਬਲਿਕ ਹੈ ਪਬਲਿਕ ਦੀ ਸੇਫਟੀ ਲਈ ਹੀ ਅਸੀਂ ਇਹ ਜਿਹੜੀ ਹੈ ਟ੍ਰੇਲ ਨੂੰ ਕੰਡਕਟ ਕਰ ਰਹੇ ਹੈਗੇ ਆ ਫਰਸਟ ਰਿਸਪੌਂਡਰ ਹੋਣ ਦੇ ਨਾਤੇ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ ਕੀ ਕੀ ਜ਼ਿੰਮੇਵਾਰੀ ਹੈ ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ ਦੈਟ ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਨਸਖਾਮੀ ਘਟਨਾ ਹੁੰਦੀ ਹੈ ਜਾਂ ਸਾਨੂੰ ਖਤਸ਼ਾ ਲੱਗਦਾ ਉਹਦੇ ਲਈ ਅਸੀਂ ਤਿਆਰ ਰਹੀਏ ਜੀ ਇਸ ਕਰਕੇ ਜਿਹੜਾ ਹੈ ਅੱਜ ਡਰਿਲ ਸੀ ਉਹਦਾ ਅਪਰੋਪਰੀਏਟ ਟਾਈਪ ਕਿੰਨਾ ਸੀਗਾ ਤੇ ਜੇ ਕਲੋਜ਼ਿੰਗ ਟਾਈਮ ਕਿੰਨੇ ਚ ਹੋਇਆ ਕੀ ਇਹ ਸਕਸੈਸਫੁਲ ਸੀ ਜਾਂ ਅਨਸਕਸੈਸਫੁਲ ਬਿਲਕੁਲ ਜੀ ਸਾਨੂੰ ਲੱਗਦਾ ਹੈ ਬਿਲਕੁਲ ਸਕਸੈਸਫੁਲ ਰਹੀ ਕਿਉਂਕਿ ਇਹ 10 ਵਜੇ ਅਸੀਂ ਟੀਮ ਨੂੰ ਜਿਹੜੀ ਹੈ ਬੋਮ ਡਿਸਪੋਜ਼ਲ ਟੀਮ ਨੂੰ 2:50 ਤੇ ਅਸੀਂ ਮੈਸੇਜ ਲਾਇਆ ਸੀਗਾ ਤੇ ਹੁਣ 4:17 ਹੋ ਗਏ ਤੇ ਜਿਹੜੀ ਸਾਡੀ ਟਰਿਲ ਹੈਗੀ ਆ ਉਹ ਆਲਮੋਸਟ 1 ਘੰਟੇ ਦੇ ਵਿੱਚ 1 ਘੰਟਾ 15 ਮਿੰਟ ਦੇ ਵਿੱਚ ਕੰਪਲੀਟ ਹੋ ਗਈ ਹੈ ਇਹਦੇ ਵਿੱਚ ਜਿਹੜੀਆਂ ਲੋਕਲ ਟੀਮਾਂ ਸੀਗੀਆਂ ਮੈਡੀਕਲ ਟੀਮ ਹੋਗੀ ਫਾਇਰ ਟੈਂਡਰ ਦੀ ਟੀਮ ਹੋਗੀ ਸਾਡੀ ਜਿਹੜੀ ਡੌਗ ਸਕੁਐਡ ਹੋ ਗਿਆ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਪੁਲਿਸ ਦਾ ਹੈਗਾ ਉਹ ਹੋ ਗਿਆ ਉਹ ਬਿਲਕੁਲ ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਸੀਗਾ ਠੀਕ ਸੀਗਾ ਫਿਰ ਵੀ ਕੁੜੀਆਂ ਕਮੀਆਂ ਹੈਗੀਆਂ ਇਨ ਫਿਊਚਰ ਜਿਹੜੀਆਂ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ